ਨਮਸਕਾਰ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T V one. ਕੁਝ ਨਵੀਆਂ ਖਬਰਾਂ ਲੈ ਕੇ ਮੈਂ ਹਾਜ਼ਰ ਹੋਇਆ ਤੁਹਾਡੇ ਅੱਗੇ। ਪਹਿਲੀ ਖਬਰ ਦੀ ਸ਼ੁਰੂਆਤ ਕਰਾਂਗੇ ਘਨੌਲੀ ਤੋਂ। ਅੱਜ ਮੈਂ ਅਚਾਨਕ ਘਨੌਲੀ ਥਰਮਲ ਪਲਾਂਟ ਦੀ ਪੁਲਿਸ ਚੌਂਕੀ ਨੇੜੇ ਗਿਆ ਸੀਗਾ ਕਿਸੇ ਕੰਮ ਨੂੰ ਵਾਸਤੇ, ਤੇ ਜਦੋਂ ਮੈਂ ਘਨੌਲੀ ਤੋਂ ਜੋ ਨਹਿਰ ਦੇ ਕਿਨਾਰੇ ਕਿਨਾਰੇ ਰੋਡ ਆਉਂਦਾ ਹੈ, ਉਸ ਰੋਡ ਦੇ ਉੱਤੇ ਜਦੋਂ ਲੰਘਿਆ ਤਾਂ ਮੈਨੂੰ ਇਹ ਲੱਗਣ ਲੱਗਿਆ ਕਿ ਕਿ ਇਹ ਜਿਹੜੇ ਲੋਕ ਇੱਥੋਂ ਦੇ ਡੇਲੀ ਲੰਘਦੇ ਹੋਣਗੇ, ਉਹਨਾਂ ਦੀ ਕੀ ਹਾਲਤ ਹੋਵੇਗੀ। ਅੱਜ ਤੱਕ ਸਰਕਾਰਾਂ ਅਸੀਂ ਬਹੁਤ ਦੇਖੀਆਂ, ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਲੇਕਿਨ ਪੌਸ਼ ਏਰੀਆ ਹੁੰਦਾ ਸੀਗਾ ਥਰਮਲ ਪਲਾਂਟ ਦਾ ਏਰੀਆ, ਜਿਹੜਾ ਕਿ ਥਰਮਲ ਪਲਾਂਟ ਮੇਨ ਗੇਟ ਨੂੰ ਜਿਹੜੀ ਸੜਕ ਜਾਂਦੀ ਸੀਗੀ। ਲੇਕਿਨ ਥੋੜ੍ਹੇ ਸਮੇਂ ਤੋਂ ਜਦੋਂ ਨਵੀਂ ਸਰਕਾਰ ਆਈ ਹੈ, ਉਦੋਂ ਤੋਂ ਉਸ ਸੜਕ ਦੀ ਇੰਨੀ ਜ਼ਿਆਦਾ ਖਸਤਾ ਹਾਲਤ ਹੋਈ ਪਈ ਹੈ ਕਿ ਬਹੁਤ ਸਾਰੇ ਲੋਕਾਂ ਨੇ ਆਪਣੇ ਦੁਖੀ ਮਨ ਦੇ ਨਾਲ ਸਾਨੂੰ ਦੱਸਿਆ ਕਿ ਉਹਨਾਂ ਨੂੰ ਘਰ ਦੇ ਵਿੱਚ ਜਦੋਂ ਰੋਟੀ ਖਾਂਦੇ ਆ ਤਾਂ ਉਹਨਾਂ ਦੇ ਭਾਂਡਿਆਂ ਦੇ ਵਿੱਚ ਵੀ ਧੂੜ ਹੀ ਦਿਖਾਈ ਦਿੰਦੀ ਹੈ। ਦੱਸਿਆ ਜਾਂਦਾ ਹੈ ਕਿ ਰਾਤ ਨੂੰ, ਸ਼ਾਮ ਨੂੰ ਜਿਹੜੇ ਸੁਆਹ ਦੇ ਜਿਹੜੇ ਟਰਾਲੀਆਂ, ਟਰੱਕ, ਟਿੱਪਰ ਓਵਰਲੋਡਿੰਗ ਦੇ ਚੱਲਦਿਆਂ ਇਸ ਰੋਡ ਦੇ ਉੱਤੇ ਗੁਜ਼ਰਦੇ ਆ, ਲੇਕਿਨ ਰੋਡ ਦੀ ਜਿਹੜੀ ਹਾਲਤ ਬੜੀ ਖਸਤਾ ਹੈ। ਅਸੀਂ ਮੰਨਦੇ ਹਾਂ ਕਿ ਸੜਕਾਂ ਚੱਲਣ ਵਾਸਤੇ ਹੀ ਹੁੰਦੀਆਂ, ਸੜਕਾਂ ਢੋ ਢੁਆਈ ਲਈ ਹੁੰਦੀਆਂ, ਪਰ ਲੇਕਿਨ ਜੇ ਸੜਕਾਂ ਦੀ ਮੁਰੰਮਤ ਨਾ ਹੋਵੇ ਤਾਂ ਕਿੰਨਾ ਮਾੜਾ ਹੁੰਦਾ ਹੋਵੇਗਾ। ਅੱਜ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ। ਜਦੋਂ ਮੈਂ ਜਿਹੜਾ ਮੇਨ ਚੌਂਕ ਹੈ ਥਰਮਲ ਪਲਾਂਟ ਦਾ, ਉਹਦੇ ਨਾਲ ਇੱਕ ਰੇਲਵੇ ਲਾਈਨ ਦੇ ਨਾਲ ਜਿਹੜੀ ਸੜਕ ਜਾ ਰਹੀ ਸੀਗੀ, ਉਸ ਸੜਕ ਦੇ ਉੱਤੇ ਇੰਝ ਲੱਗਦਾ ਜੀ ਵੀ ਜਿਵੇਂ ਛੱਪੜ ਜਿਹੜੇ ਬਣੇ ਹੋਏ ਆ, ਔਰ ਉਹ ਵੀ ਕਾਲੇ ਕੋਲੇ ਵਾਲੀ ਸੁਆਹ ਦੇ ਜਿਹੜੇ ਕਾਲੇ ਰੰਗ ਦੇ ਵਿੱਚ ਉਹ ਸੀਗੇ। ਅਤੇ ਜਦੋਂ ਅਸੀਂ ਆਪਣਾ ਜੁੱਤੇ ਪਾ ਕੇ ਅਸੀਂ ਉਸ ਜਗ੍ਹਾ 'ਤੇ ਕਿਤੇ ਪੈਦਲ ਚੱਲਣਾ ਹੋਵੇ ਤਾਂ ਸਾਰਾ ਜਿਹੜਾ ਗੰਦਗੀ ਜਿਹੜੀ ਹੈ ਸਾਰੀ ਜਿਹੜੀ ਚਿੱਕੜ ਨਾਲ ਲਿਬੜੇ ਬੂਟ ਸਾਡੇ ਘਰਾਂ ਦੇ ਵਿੱਚ ਜਾਂਦੇ ਆ ਤਾਂ ਉਹ ਵੀ ਬਿਮਾਰੀਆਂ ਨੂੰ ਸੱਦਾ ਦਿੰਦਾ। ਕੁਝ ਮੁਲਾਜ਼ਮਾਂ ਨੇ ਸਾਨੂੰ ਆਪਣਾ ਨਾਮ ਗੁਪਤ ਰੱਖਦੇ ਹੋਏ ਦੱਸਿਆ ਕਿ ਉਹਨਾਂ ਨੂੰ ਆਪਣੇ ਜਿਹੜੇ ਰੈਸਟ ਰੂਮ ਹੈ ਉਹਨਾਂ ਦੇ ਵਿੱਚ ਕਈ ਕਈ ਵਾਰ ਦਿਨ ਦੇ ਵਿੱਚ ਸਫਾਈ ਕਰਨੀ ਪੈਂਦੀ ਹੈ, ਪਰ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਵੀ ਜੇਕਰ ਜਾਂ ਤਾਂ ਟਿੱਪਰਾਂ ਨੂੰ ਬੰਦ ਕੀਤਾ ਜਾਵੇ, ਜੇ ਟਿੱਪਰ ਨਹੀਂ ਬੰਦ ਕਰਨੇ ਤਾਂ ਸੜਕ ਦੀ ਮੁਰੰਮਤ ਕੀਤੀ ਜਾਵੇ, ਤਾਂ ਕਿ ਜਿਹੜਾ ਉਹਨਾਂ ਦੇ ਉੱਤੇ ਜਿਹੜੇ ਧੂੜ ਮਿੱਟੀ ਉੱਡਦੀ ਹੈ ਜਾਂ ਧੂੜ ਮਿੱਟੀ ਗਿਰਦੀ ਹੈ, ਉਸ ਤੋਂ ਜਿਹੜੀ ਜਿਹੜਾ ਛੁਟਕਾਰਾ ਪਈ ਪੈ ਸਕ ਪੈ ਜਾਵੇ। ਪਰ ਜੇਕਰ ਮੇਨ ਗੇਟ ਦੀ ਗੱਲ ਕਰੀਏ ਥਰਮਲ ਦੇ ਥਰਮਲ ਦੇ ਮੇਨ ਗੇਟ ਦੇ ਉੱਤੇ ਜੋ ਪਾਸਕੋ ਸਿਕਿਉਰਿਟੀ ਜਿਹੜੀ ਇਸ ਵੇਲੇ ਡਿਊਟੀ ਕਰ ਰਹੀ ਹੈ, ਅਤੇ ਉਹਨਾਂ ਦੀ ਹਾਲਤ ਮੈਂ ਦੇਖੀ ਤਾਂ ਉਹਨਾਂ ਦੀ ਹਾਲਤ ਵੀ ਕਾਫੀ ਜਿਹੜੀ ਖਰਾਬ ਸੀਗੀ, ਕਿਉਂਕਿ ਉਹਨਾਂ ਦੇ ਸਾਹਮਣੇ ਤੋਂ ਜਦੋਂ ਗੱਡੀਆਂ ਲੰਘਦੀਆਂ ਨੇ ਤਾਂ ਚਿੱਕੜ, ਮਿੱਟੀ, ਧੂੜ। ਚਲੋ ਹੁਣ ਤਾਂ ਇਸ ਟਾਈਮ ਤਾਂ ਪਾਣੀ ਦਾ, ਬਾਰਿਸ਼ ਦਾ ਮੌਸਮ ਹੈ, ਇਸ ਟਾਈਮ ਚਿੱਕੜ ਬਹੁਤ ਜ਼ਿਆਦਾ ਹੈ। ਅਤੇ ਮੈਂ ਸਰਕਾਰ ਅੱਗੇ ਅਤੇ ਆਪਣੇ ਹਲਕਾ ਵਿਧਾਇਕ ਅੱਗੇ ਇੱਕ ਗੱਲ ਕਰਾਂਗਾ ਵੀ ਐਮ ਐਲ ਏ ਸਾਹਿਬ, ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦਿਓ। ਆਰ ਟੀ ਵੀ ਚੈਨਲ ਦੇ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ ਕਿ ਬਿਲਕੁਲ ਸੜਕਾਂ ਦਾ ਧਿਆਨ ਦਿਓ। ਭਾਵੇਂ ਸੜਕਾਂ ਦਾ ਚਲੋ ਸਾਰਿਆਂ ਦੀ ਬੁਰਾ ਹਾਲ ਹੈ, ਪਰ ਲੇਕਿਨ ਇੱਕ ਘਨੌਲੀ ਪੁਲ ਵੀ ਬਣਿਆ ਹੋਇਆ ਹੈ ਜਿਹਦੇ ਪਰ ਲਿਖਿਆ ਹੋਇਆ ਹੈ ਕਿ ਭਾਰੀ ਵਾਹਨਾਂ ਦਾ ਇੱਥੋਂ ਸਖਤ ਮਨ੍ਹਾ ਹੈ, ਪਰ ਲੇਕਿਨ ਭਾਰੀ ਵਾਹਨ ਉੱਥੇ ਸਰੇਆਮ ਲੰਘਦੇ ਆ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਪਹਿਲਾਂ ਹੁੰਦਾ ਸੀਗਾ ਜੋ ਨਹਿਰ ਮਹਿਕਮੇ ਦੇ ਕੁਛ ਵੀ ਅਫਸਰ ਸਾਹਿਬਾਨ ਹੁੰਦੇ ਸੀਗੇ, ਉਹ ਵੀ ਇਹਨਾਂ ਦੇ ਉੱਤੇ ਕਾਰਵਾਈ ਕਰ ਸਕਦੇ ਭਾਰੀ ਵਾਹਨਾਂ ਦੇ ਉੱਤੇ, ਪਰ ਅੱਜ ਕੱਲ੍ਹ ਜਿਵੇਂ ਕਿ ਪਤਾ ਨਹੀਂ ਕੀ ਹੋਇਆ ਹੋਇਆ, ਸਾਰੇ ਅਫਸਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਪਣਾ ਜਿਹੜਾ ਸਹੀ ਫਰਜ਼, ਸਹੀ ਰੋਲ ਨਹੀਂ ਨਿਭਾ ਰਹੇ ਨੇ, ਕਿਉਂਕਿ ਲੋਕ ਵਾਰ-ਵਾਰ ਸਾਨੂੰ ਫੋਲਸ ਕਰਦੇ ਨੇ, ਕਾਲ ਕਰਦੇ ਨੇ, ਬੁਲਾਉਣ ਦੀ ਕੋਸ਼ਿਸ਼ ਕਰਦੇ, ਕਈ ਵਾਰੀ ਅਸੀਂ ਨਹੀਂ ਜਾ ਪਾਉਂਦੇ ਨੇ। ਪਰ ਲੇਕਿਨ ਅੱਜ ਅਸੀਂ ਜਦੋਂ ਆਪਣੀ ਅੱਖੀਂ ਦੇਖਿਆ ਹਾਲ ਜਿਹੜਾ ਉਸ ਇਲਾਕੇ ਦਾ ਦੇਖਿਆ, ਤਾਂ ਬਹੁਤ ਹੀ ਮਨ ਜਿਹੜਾ ਉਦਾਸ ਹੋਇਆ ਕਿ ਅਸੀਂ ਵੀ ਕਿਸੇ ਟਾਈਮ ਪੜ੍ਹਦੇ ਹੁੰਦੇ ਸੀ ਤਾਂ ਥਰਮਲ ਪਲਾਂਟ ਦੇ ਵਿੱਚ ਦੇਖਣ ਜਾਇਆ ਕਰਦੇ ਸੀ ਵੀ ਇੰਨੀ ਵਧੀਆ ਸੜਕਾਂ, ਇੰਨਾ ਵਧੀਆ ਸਾਫ਼ ਸੁਥਰਾ ਮਾਹੌਲ, ਅਤੇ ਅੱਜ ਦੇਖਣ ਨੂੰ ਤਰਸ ਬਿਲਕੁਲ ਦੇਖ ਜਦੋਂ ਦੇਖਦੇ ਹਾਂ ਤਾਂ ਬੜਾ ਤਰਸ ਆਉਂਦਾ ਵੀ ਇਹ ਕਿਉਂ ਹੋ ਗਿਆ। ਇਹਨਾਂ ਵੱਲ ਜ਼ਰੂਰ ਧਿਆਨ ਦਿਓ ਸਰਕਾਰਾਂ ਜੀ, ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ। ਨਮਸਕਾਰ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T V one. ਕੁਝ ਨਵੀਆਂ ਖਬਰਾਂ ਲੈ ਕੇ ਮੈਂ ਹਾਜ਼ਰ ਹੋਇਆ ਤੁਹਾਡੇ ਅੱਗੇ। ਪਹਿਲੀ ਖਬਰ ਦੀ ਸ਼ੁਰੂਆਤ ਕਰਾਂਗੇ ਘਨੌਲੀ ਤੋਂ। ਅੱਜ ਮੈਂ ਅਚਾਨਕ ਘਨੌਲੀ ਥਰਮਲ ਪਲਾਂਟ ਦੀ ਪੁਲਿਸ ਚੌਂਕੀ ਨੇੜੇ ਗਿਆ ਸੀਗਾ ਕਿਸੇ ਕੰਮ ਨੂੰ ਵਾਸਤੇ, ਅਤੇ ਜਦੋਂ ਮੈਂ ਘਨੌਲੀ ਤੋਂ ਜੋ ਨਹਿਰ ਦੇ ਕਿਨਾਰੇ ਕਿਨਾਰੇ ਰੋਡ ਆਉਂਦਾ ਹੈ, ਉਸ ਰੋਡ ਦੇ ਉੱਤੇ ਜਦੋਂ ਲੰਘਿਆ ਤਾਂ ਮੈਨੂੰ ਇਹ ਲੱਗਣ ਲੱਗਿਆ ਕਿ ਕਿ ਇਹ ਜਿਹੜੇ ਲੋਕ ਇੱਥੋਂ ਦੇ ਡੇਲੀ ਲੰਘਦੇ ਹੋਣਗੇ, ਉਹਨਾਂ ਦੀ ਕੀ ਹਾਲਤ ਹੋਵੇਗੀ। ਅੱਜ ਤੱਕ ਸਰਕਾਰਾਂ ਅਸੀਂ ਬਹੁਤ ਦੇਖੀਆਂ, ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਲੇਕਿਨ ਪੌਸ਼ ਏਰੀਆ ਹੁੰਦਾ ਸੀਗਾ ਥਰਮਲ ਪਲਾਂਟ ਦਾ ਏਰੀਆ, ਜਿਹੜਾ ਕਿ ਥਰਮਲ ਪਲਾਂਟ ਮੇਨ ਗੇਟ ਨੂੰ ਜਿਹੜੀ ਸੜਕ ਜਾਂਦੀ ਸੀਗੀ। ਲੇਕਿਨ ਥੋੜ੍ਹੇ ਸਮੇਂ ਤੋਂ ਜਦੋਂ ਨਵੀਂ ਸਰਕਾਰ ਆਈ ਹੈ, ਉਦੋਂ ਤੋਂ ਉਸ ਸੜਕ ਦੀ ਇੰਨੀ ਜ਼ਿਆਦਾ ਖਸਤਾ ਹਾਲਤ ਹੋਈ ਪਈ ਹੈ ਕਿ ਬਹੁਤ ਸਾਰੇ ਲੋਕਾਂ ਨੇ ਆਪਣੇ ਦੁਖੀ ਮਨ ਦੇ ਨਾਲ ਸਾਨੂੰ ਦੱਸਿਆ ਕਿ ਉਹਨਾਂ ਨੂੰ ਘਰ ਦੇ ਵਿੱਚ ਜਦੋਂ ਰੋਟੀ ਖਾਂਦੇ ਆ ਤਾਂ ਉਹਨਾਂ ਦੇ ਭਾਂਡਿਆਂ ਦੇ ਵਿੱਚ ਵੀ ਧੂੜ ਹੀ ਦਿਖਾਈ ਦਿੰਦੀ ਹੈ। ਦੱਸਿਆ ਜਾਂਦਾ ਹੈ ਕਿ ਰਾਤ ਨੂੰ, ਸ਼ਾਮ ਨੂੰ ਜਿਹੜੇ ਸੁਆਹ ਦੇ ਜਿਹੜੇ ਟਰਾਲੀਆਂ, ਟਰੱਕ, ਟਿੱਪਰ ਓਵਰਲੋਡਿੰਗ ਦੇ ਚੱਲਦਿਆਂ ਇਸ ਰੋਡ ਦੇ ਉੱਤੇ ਗੁਜ਼ਰਦੇ ਆ, ਲੇਕਿਨ ਰੋਡ ਦੀ ਜਿਹੜੀ ਹਾਲਤ ਬੜੀ ਖਸਤਾ ਹੈ। ਅਸੀਂ ਮੰਨਦੇ ਹਾਂ ਕਿ ਸੜਕਾਂ ਚੱਲਣ ਵਾਸਤੇ ਹੀ ਹੁੰਦੀਆਂ, ਸੜਕਾਂ ਢੋ ਢੁਆਈ ਲਈ ਹੁੰਦੀਆਂ, ਪਰ ਲੇਕਿਨ ਜੇ ਸੜਕਾਂ ਦੀ ਮੁਰੰਮਤ ਨਾ ਹੋਵੇ ਤਾਂ ਕਿੰਨਾ ਮਾੜਾ ਹੁੰਦਾ ਹੋਵੇਗਾ। ਅੱਜ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ। ਜਦੋਂ ਮੈਂ ਜਿਹੜਾ ਮੇਨ ਚੌਂਕ ਹੈ ਥਰਮਲ ਪਲਾਂਟ ਦਾ, ਉਹਦੇ ਨਾਲ ਇੱਕ ਰੇਲਵੇ ਲਾਈਨ ਦੇ ਨਾਲ ਜਿਹੜੀ ਸੜਕ ਜਾ ਰਹੀ ਸੀਗੀ, ਉਸ ਸੜਕ ਦੇ ਉੱਤੇ ਇੰਝ ਲੱਗਦਾ ਜੀ ਵੀ ਜਿਵੇਂ ਛੱਪੜ ਜਿਹੜੇ ਬਣੇ ਹੋਏ ਆ, ਔਰ ਉਹ ਵੀ ਕਾਲੇ ਕੋਲੇ ਵਾਲੀ ਸੁਆਹ ਦੇ ਜਿਹੜੇ ਕਾਲੇ ਰੰਗ ਦੇ ਵਿੱਚ ਉਹ ਸੀਗੇ। ਅਤੇ ਜਦੋਂ ਅਸੀਂ ਆਪਣਾ ਜੁੱਤੇ ਪਾ ਕੇ ਅਸੀਂ ਉਸ ਜਗ੍ਹਾ 'ਤੇ ਕਿਤੇ ਪੈਦਲ ਚੱਲਣਾ ਹੋਵੇ ਤਾਂ ਸਾਰਾ ਜਿਹੜਾ ਗੰਦਗੀ ਜਿਹੜੀ ਹੈ ਸਾਰੀ ਜਿਹੜੀ ਚਿੱਕੜ ਨਾਲ ਲਿਬੜੇ ਬੂਟ ਸਾਡੇ ਘਰਾਂ ਦੇ ਵਿੱਚ ਜਾਂਦੇ ਆ ਤਾਂ ਉਹ ਵੀ ਬਿਮਾਰੀਆਂ ਨੂੰ ਸੱਦਾ ਦਿੰਦਾ। ਕੁਝ ਮੁਲਾਜ਼ਮਾਂ ਨੇ ਸਾਨੂੰ ਆਪਣਾ ਨਾਮ ਗੁਪਤ ਰੱਖਦੇ ਹੋਏ ਦੱਸਿਆ ਕਿ ਉਹਨਾਂ ਨੂੰ ਆਪਣੇ ਜਿਹੜੇ ਰੈਸਟ ਰੂਮ ਹੈ ਉਹਨਾਂ ਦੇ ਵਿੱਚ ਕਈ ਕਈ ਵਾਰ ਦਿਨ ਦੇ ਵਿੱਚ ਸਫਾਈ ਕਰਨੀ ਪੈਂਦੀ ਹੈ। ਪਰ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਵੀ ਜੇਕਰ ਜਾਂ ਤਾਂ ਟਿੱਪਰਾਂ ਨੂੰ ਬੰਦ ਕੀਤਾ ਜਾਵੇ, ਜੇ ਟਿੱਪਰ ਨਹੀਂ ਬੰਦ ਕਰਨੇ ਤਾਂ ਸੜਕ ਦੀ ਮੁਰੰਮਤ ਕੀਤੀ ਜਾਵੇ, ਤਾਂ ਕਿ ਜਿਹੜਾ ਉਹਨਾਂ ਦੇ ਉੱਤੇ ਜਿਹੜੇ ਧੂੜ ਮਿੱਟੀ ਉੱਡਦੀ ਹੈ ਜਾਂ ਧੂੜ ਮਿੱਟੀ ਗਿਰਦੀ ਹੈ, ਉਸ ਤੋਂ ਜਿਹੜੀ ਜਿਹੜਾ ਛੁਟਕਾਰਾ ਪਈ ਪੈ ਸਕ ਪੈ ਜਾਵੇ। ਪਰ ਜੇਕਰ ਮੇਨ ਗੇਟ ਦੀ ਗੱਲ ਕਰੀਏ ਥਰਮਲ ਦੇ ਥਰਮਲ ਦੇ ਮੇਨ ਗੇਟ ਦੇ ਉੱਤੇ ਜੋ ਪਾਸਕੋ ਸਿਕਿਉਰਿਟੀ ਜਿਹੜੀ ਇਸ ਵੇਲੇ ਡਿਊਟੀ ਕਰ ਰਹੀ ਹੈ, ਅਤੇ ਉਹਨਾਂ ਦੀ ਹਾਲਤ ਮੈਂ ਦੇਖੀ ਤਾਂ ਉਹਨਾਂ ਦੀ ਹਾਲਤ ਵੀ ਕਾਫੀ ਜਿਹੜੀ ਖਰਾਬ ਸੀਗੀ, ਕਿਉਂਕਿ ਉਹਨਾਂ ਦੇ ਸਾਹਮਣੇ ਤੋਂ ਜਦੋਂ ਗੱਡੀਆਂ ਲੰਘਦੀਆਂ ਨੇ ਤਾਂ ਚਿੱਕੜ, ਮਿੱਟੀ, ਧੂੜ। ਚਲੋ ਹੁਣ ਤਾਂ ਇਸ ਟਾਈਮ ਤਾਂ ਪਾਣੀ ਦਾ, ਬਾਰਿਸ਼ ਦਾ ਮੌਸਮ ਹੈ, ਇਸ ਟਾਈਮ ਚਿੱਕੜ ਬਹੁਤ ਜ਼ਿਆਦਾ ਹੈ। ਅਤੇ ਮੈਂ ਸਰਕਾਰ ਅੱਗੇ ਅਤੇ ਆਪਣੇ ਹਲਕਾ ਵਿਧਾਇਕ ਅੱਗੇ ਇੱਕ ਗੱਲ ਕਰਾਂਗਾ ਵੀ ਐਮ ਐਲ ਏ ਸਾਹਿਬ, ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦਿਓ। ਆਰ ਟੀ ਵੀ ਚੈਨਲ ਦੇ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ ਕਿ ਬਿਲਕੁਲ ਸੜਕਾਂ ਦਾ ਧਿਆਨ ਦਿਓ। ਭਾਵੇਂ ਸੜਕਾਂ ਦਾ ਚਲੋ ਸਾਰਿਆਂ ਦੀ ਬੁਰਾ ਹਾਲ ਹੈ, ਪਰ ਲੇਕਿਨ ਇੱਕ ਘਨੌਲੀ ਪੁਲ ਵੀ ਬਣਿਆ ਹੋਇਆ ਹੈ ਜਿਹਦੇ ਪਰ ਲਿਖਿਆ ਹੋਇਆ ਹੈ ਕਿ ਭਾਰੀ ਵਾਹਨਾਂ ਦਾ ਇੱਥੋਂ ਸਖਤ ਮਨ੍ਹਾ ਹੈ, ਪਰ ਲੇਕਿਨ ਭਾਰੀ ਵਾਹਨ ਉੱਥੇ ਸਰੇਆਮ ਲੰਘਦੇ ਆ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਪਹਿਲਾਂ ਹੁੰਦਾ ਸੀਗਾ ਜੋ ਨਹਿਰ ਮਹਿਕਮੇ ਦੇ ਕੁਛ ਵੀ ਅਫਸਰ ਸਾਹਿਬਾਨ ਹੁੰਦੇ ਸੀਗੇ, ਉਹ ਵੀ ਇਹਨਾਂ ਦੇ ਉੱਤੇ ਕਾਰਵਾਈ ਕਰ ਸਕਦੇ ਭਾਰੀ ਵਾਹਨਾਂ ਦੇ ਉੱਤੇ। ਪਰ ਅੱਜ ਕੱਲ੍ਹ ਜਿਵੇਂ ਕਿ ਪਤਾ ਨਹੀਂ ਕੀ ਹੋਇਆ ਹੋਇਆ, ਸਾਰੇ ਅਫਸਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਪਣਾ ਜਿਹੜਾ ਸਹੀ ਫਰਜ਼, ਸਹੀ ਰੋਲ ਨਹੀਂ ਨਿਭਾ ਰਹੇ ਨੇ, ਕਿਉਂਕਿ ਲੋਕ ਵਾਰ-ਵਾਰ ਸਾਨੂੰ ਫੋਲਸ ਕਰਦੇ ਨੇ, ਕਾਲ ਕਰਦੇ ਨੇ, ਬੁਲਾਉਣ ਦੀ ਕੋਸ਼ਿਸ਼ ਕਰਦੇ, ਕਈ ਵਾਰੀ ਅਸੀਂ ਨਹੀਂ ਜਾ ਪਾਉਂਦੇ ਨੇ। ਪਰ ਲੇਕਿਨ ਅੱਜ ਅਸੀਂ ਜਦੋਂ ਆਪਣੀ ਅੱਖੀਂ ਦੇਖਿਆ ਹਾਲ ਜਿਹੜਾ ਉਸ ਇਲਾਕੇ ਦਾ ਦੇਖਿਆ, ਤਾਂ ਬਹੁਤ ਹੀ ਮਨ ਜਿਹੜਾ ਉਦਾਸ ਹੋਇਆ ਕਿ ਅਸੀਂ ਵੀ ਕਿਸੇ ਟਾਈਮ ਪੜ੍ਹਦੇ ਹੁੰਦੇ ਸੀ ਤਾਂ ਥਰਮਲ ਪਲਾਂਟ ਦੇ ਵਿੱਚ ਦੇਖਣ ਜਾਇਆ ਕਰਦੇ ਸੀ ਵੀ ਇੰਨੀ ਵਧੀਆ ਸੜਕਾਂ, ਇੰਨਾ ਵਧੀਆ ਸਾਫ਼ ਸੁਥਰਾ ਮਾਹੌਲ, ਅਤੇ ਅੱਜ ਦੇਖਣ ਨੂੰ ਤਰਸ ਬਿਲਕੁਲ ਦੇਖ ਜਦੋਂ ਦੇਖਦੇ ਹਾਂ ਤਾਂ ਬੜਾ ਤਰਸ ਆਉਂਦਾ ਵੀ ਇਹ ਕਿਉਂ ਹੋ ਗਿਆ। ਇਹਨਾਂ ਵੱਲ ਜ਼ਰੂਰ ਧਿਆਨ ਦਿਓ ਸਰਕਾਰਾਂ ਜੀ, ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ। ਨਮਸਕਾਰ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ ਆਰ ਟੀ ਵੀ ਵਨ। ਕੁਝ ਨਵੀਆਂ।